ਜ਼ਿਲ੍ਹਾ ਫਰੀਦਕੋਟ ਦੇ ਘੁੱਗ ਵਸਦੇ ਪਿੰਡ ਬਾਹਮਣਵਾਲਾ ਵਿਖੇ ਅੱਜ ਅਸੀਂ ਉਸ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਨੌਜਵਾਨ ਅਮਨਸ਼ਰਮਾ ਵੱਲੋਂ ਇੱਕ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਖੇਤੀ ਦੀ ਕਾਸ਼ਤ ਕੀਤੀ ਗਈ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ, ਪੰਜਾਬ ਦੇ ਆਪਣੇ ਅੰਦਰ ਅਤੇ ਹੋਰਨਾਂ ਸੂਬਿਆਂ ਵਿੱਚ ਵੀ ਜਿਹੜੀ ਕਣਕ ਤੇ ਝੋਨੇ ਦੀ ਫਸਲ ਉਗਾਈ ਜਾਂਦੀ ਆ, ਪਰ ਇਹ ਜੇ ਇੱਕ ਨੌਜਵਾਨ ਨੇ ਅਜਿਹਾ ਉਪਰਾਲਾ ਕੀਤਾ ਜਿਹੜਾ ਤੁਹਾਨੂੰ ਵੀ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਊਗੀ, ਜਾਣੀ ਕਿ ਮਹਿਕਦੇ ਫੁੱਲਾਂ ਵਾਂਗੂ ਫੁੱਲਾਂ ਦੀ ਖੇਤੀ ਕੀਤੀ ਹੋਈ ਹੈ। ਤਾਂ ਇਸ ਨੌਜਵਾਨ ਤੋਂ ਪੁੱਛਦੇ ਹਾਂ ਵੀ ਉਹਨਾਂ ਦਾ ਕਿਵੇਂ ਉਪਰਾਲਾ ਕੀਤਾ ਗਿਆ, ਤੇ ਸਾਰੀਆਂ ਗੱਲਾਂ ਬਾਤਾਂ ਉਹਨਾਂ ਨਾਲ ਮਿਲ ਕੇ ਹੀ ਕਰਦੇ ਹਾਂ। ਹਾਂਜੀ, ਸਾਡੇ ਨਾਲ ਅਮਨਸ਼ਰਮਾ ਨਾਲ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਅਮਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਵੀ ਤੁਸੀਂ ਸਾਡੇ ਨਾਲ ਜਿਹੜਾ ਸਮਾਂ ਦਿੱਤਾ ਉਹਦਾ ਬਹੁਤ ਕੀਮਤੀ ਸਮਾਂ ਹੁੰਦਾ ਹਰ ਇੱਕ ਬੰਦੇ ਕੋਲੇ ਵੀ।
ਨਹੀਂ, ਤੁਹਾਡੀ ਬਾਈ ਬਹੁਤ ਮਿਹਰਬਾਨੀ ਗੁਰਪ੍ਰੀਤ ਔਲਖ ਜੀ, ਤੁਸੀਂ ਆਪਦਾ ਸਮਾਂ ਤੁਸੀਂ ਕੱਢ ਕੇ ਆਏ ਆ ਤੇ ਮੈਂ ਅਸੀਂ ਤਾਂ ਸੁਚੇਤ ਹੀ ਹੁੰਦੇ ਜਦੋਂ ਮਰਜ਼ੀ ਇੱਥੇ ਬੰਦਾ ਆਵੇ। ਸਾਡੇ ਕੋਲੇ ਹੋਰ ਵੀ ਬਹੁਤ ਇੱਥੇ ਲੰਘਦੇ ਟੱਪਦੇ ਰਾਹਗੀਰ ਬਹੁਤ ਖੜ੍ਹਦੇ ਸੜਕ ਤੇ ਹੈਗੇ ਆ, ਲੋਕ ਬਹਿੰਦੇ ਆ, ਤੇ ਤੁਹਾਡਾ ਤਾਂ ਵਿਸ਼ੇਸ਼ ਤੌਰ ਤੇ ਆਪਾਂ ਸਵਾਗਤ ਕਰਦੇ ਆ ਜੀ, ਧੰਨਵਾਦ।
ਅਸੀਂ ਨਾ ਸਾਡੇ ਮਨ ਦੇ ਵਿੱਚ ਆਇਆ ਵੀ ਅਸੀਂ ਰਸਤੇ 'ਚ ਕਿਤੇ ਪਿੰਡ ਅੱਗੇ ਜਾ ਰਹੇ ਸੀ ਤੇ ਸਾਨੂੰ ਦੇਖਿਆ ਵੀ ਐਡੇ ਸੋਹਣੇ ਖੂਬਸੂਰਤ ਫੁੱਲ ਖੇਤਾਂ ਦੇ ਵਿੱਚ, ਕਿਆ ਮਾਹੌਲ ਹੈ ਯਾਰ, ਕਿਆ ਵਾਤਾਵਰਨ ਹੈ, ਆਨੰਦ ਆ ਗਿਆ ਦੇਖ ਕੇ, ਰੂਹ ਖੁਸ਼ ਹੋ ਗਈ। ਤੇ ਅਸੀਂ ਸੋਚਿਆ ਵੀ ਕਿਉਂ ਨਾ ਬਾਈ ਦੇ ਨਾਲ ਵਿਚਾਰ ਗੱਲਾਂ ਬਾਤਾਂ ਕਰ ਲਈਏ ਇਸ ਵਿਸ਼ੇ ਤੇ। ਤਾਂ ਅਸੀਂ ਤੁਹਾਡੇ ਥੋੜ੍ਹਾ ਜਿਹਾ ਜਾਣਕਾਰੀ ਵੀ ਸਾਨੂੰ ਥੋੜ੍ਹੀ ਜਿਹੀ ਮਿਲੀ ਹੈ ਕਿ ਕਹਿੰਦੇ ਸਰਕਾਰੀ ਨੌਕਰੀ ਛੱਡ ਕੇ, ਆਸਟ੍ਰੇਲੀਆ ਛੱਡ ਕੇ ਤਾਂ ਕਿਵੇਂ ਖੇਤੀ ਵੱਲ ਨਿਰਭਰ ਹੋਏ ਤੁਸੀਂ, ਮਤਲਬ ਕਿਵੇਂ ਸ਼ੌਂਕ ਜਾਗਿਆ, ਸੋਹਣੇ ਖੁਸ਼ਬੂ ਫੁੱਲਾਂ ਦੀ ਮਤਲਬ ਵੀ ਕਿਵੇਂ ਮਹਿਕ ਲੈਣੀ ਚਾਹੁੰਦੇ ਸੀ?
ਇਹ ਬਾਈ ਜੀ ਆਸਟ੍ਰੇਲੀਆ ਤਾਂ 2008 ਚ ਗਿਆ ਸੀਗਾ, ਉਦੋਂ ਕਾਫੀ ਰੁਝਾਨ ਸੀ ਜਾਣ ਦਾ, ਉਦੋਂ ਮੇਰੇ ਵੀ ਬਹੁਤ ਜ਼ਿਆਦਾ ਸੀਗਾ ਵੀ ਬਾਹਰ ਜਾਣਾ ਹੈ। ਚਲੋ ਜਾ ਆਏ, 5-6 ਸਾਲ ਲਾਏ, ਫਿਰ ਵਾਪਸ ਆ ਗਏ, ਫਿਰ ਗੌਰਮੈਂਟ ਜੌਬ ਮਿਲੀ। ਪਰ ਮੇਰਾ ਜਦੋਂ ਦੀ ਮੈਂ ਆਪਦੀ ਸੁਰਤ ਸੰਭਾਲੀ ਆ, ਮੇਰਾ ਇਹ ਸੀਗਾ ਮਨ 'ਚ ਵੀ ਮੈਂ ਕੋਈ ਇਹੋ ਜਿਹਾ ਕੰਮ ਕਰਨਾ, ਵਿਲੱਖਣ ਕੰਮ ਕਰਨਾ ਵੀ ਲੋਕ ਘੱਟੋ ਘੱਟ ਇਹ ਕਹਿਣ ਯਾਰ, ਇਹ ਆਪਣੇ ਕਹਿੰਦੇ ਯਾਰ ਕਿੱਧਰੋਂ ਪੰਗਾ ਲੈ ਲਿਆ ਨੇ ਵੀ ਇਹ ਚੀਜ਼ ਲੋਕ ਕਹਿਣ। ਤੇ ਪਰ ਇਹ ਮੈਂ ਕੰਮ ਕੀਤਾ, ਇਹਦੇ ਵਿੱਚ ਲੋਕ ਨਹੀਂ, ਹੁਣ ਤਾਂ ਮੇਰੇ ਪਿੰਡ ਦੇ ਬੰਦੇ ਬਹੁਤ ਸਪੋਰਟ ਕਰਦੇ, ਮੇਰੇ ਘਰ ਦੇ ਤਾਂ ਕਰਨੀ ਕਰਨੀ ਆ। ਵਧੀਆ ਕੰਮ ਹੈ, ਸੋਹਣਾ ਕੰਮ ਹੈ। ਜੇ ਤੁਸੀਂ ਅੱਜ ਆਏ ਆ, ਤੁਸੀਂ ਕਹਿੰਦੇ ਸਾਡਾ ਮਨ ਬਹੁਤ ਖੁਸ਼ ਹੋਇਆ, ਤੇ ਮੇਰਾ ਰੋਜ਼ ਹੀ ਹੁੰਦਾ। ਮੈਂ ਰੋਜ਼ ਹੀ ਇੱਥੇ 7, 6, 7, 8 ਵਜੇ ਆ ਜਾਂਦਾ, ਸ਼ਾਮ ਨੂੰ ਜਾਂਦਾ। ਅੱਜ ਤਾਂ ਚਲੋ ਗਰਮੀ ਕਰਕੇ ਫੁੱਲ ਨਹੀਂ ਤੋੜੇ, ਸਵੇਰੇ ਤੋੜੇ ਸੀਗੇ, ਤੇ ਨਹੀਂ ਤਾਂ ਅਸੀਂ ਤਾਂ ਇੱਥੇ ਸ਼ਾਮ ਤੱਕ ਇੱਥੇ ਸਾਡਾ ਟਾਈਮ ਸਮਾਂ ਲੰਘ ਜਾਂਦਾ, ਵਧੀਆ ਲੰਘਦਾ। ਤੇ ਕੋਈ ਇੱਥੇ ਹੋਰ ਵੀ ਬੰਦੇ ਆ ਜਾਂਦੇ, ਸਾਡੇ ਪਿੰਡੋਂ ਆ ਜਾਂਦੇ ਤੇ ਬਹਿ ਜਾਂਦੇ ਮੇਰੇ ਕੋਲੇ ਆ ਕੇ।
ਸਰ, ਗੱਲ ਕਰਦੇ ਹਾਂ ਆਪਾਂ ਅਮਨ ਜੀ, ਦੂਜਾ ਵੀ ਫੁੱਲ ਬੜੇ ਕਹਿੰਦੇ ਮਹਿਕਦੇ ਹੋਏ ਤੇ ਬੜੇ ਝੂਲਦੇ ਹੋਏ ਹਨਾ, ਬੜੀ ਖੁਸ਼ਬੂ ਆ ਰਹੀ, ਤੁਹਾਡੇ ਨਾਲ ਇੰਟਰਵਿਊ ਵੀ ਕਰ ਰਹੇ ਤੇ ਮਤਲਬ ਬੜੀ ਖੁਸ਼ਬੂ ਆ ਰਹੀ ਤੇ ਮਨ ਨੂੰ ਨਾ ਸਕੂਨ ਜਿਹਾ ਹੋਈ ਜਾਂਦਾ। ਤੁਸੀਂ ਤਾਂ 24 ਘੰਟੇ ਇੱਥੇ ਰਹਿੰਦੇ ਹਨਾ, ਹਰ ਇੱਕ ਬੰਦੇ ਦੇ ਅੱਜ ਕੱਲ੍ਹ ਜਿਹੜੀ ਦੁਨੀਆਂਦਾਰੀ ਦੇ ਵਿੱਚ ਚੱਲਦੇ, ਹਰ ਬੰਦਾ ਮਨ ਨੂੰ ਉਦਾਸ ਆ, ਉਦਾਸੀ ਵਾਲਾ ਹੈ। ਤੇ ਇੱਕ ਤਾਂ ਖੇਤੀ ਦਾ ਧੰਦਾ ਤੁਹਾਡਾ ਬਿਜ਼ਨਸਮੈਨ ਵੀ ਇਹ ਬਣ ਗਿਆ ਹਨਾ, ਇੱਕ ਦੂਜੇ ਤੁਹਾਨੂੰ ਮਹਿਕ ਮਿਲਦੀ ਆ, ਤੇ ਇਹਦੇ 'ਚ ਬਾਈ ਜੀ ਬਚਤ ਆਪਾਂ ਨੂੰ ਮਤਲਬ ਕਿੰਨਾ ਕੁ ਖੇਤੀ ਦੇ ਵਿੱਚ ਇਹ ਤੇ ਨਿਰਭਰ ਤੁਹਾਨੂੰ ਕਿੰਨੀ ਕਮਾਈ ਕਰ ਸਕਦੇ ਤੁਸੀਂ ਇਹ 'ਚ?
ਬਈ ਕਮਾਈ ਤਾਂ ਇੱਕ ਤਾਂ ਮਿਹਨਤ, ਇਹ ਮਿਹਨਤ ਵੀ ਕੋਈ ਜ਼ਿਆਦਾ ਨਹੀਂ। ਮੈਂ ਤਾਂ ਪਹਿਲੇ ਵੀ ਇਹੀ ਗੱਲ ਇੰਟਰਵਿਊ ਕਹੀ ਹੈ ਵੀ ਮਿਹਨਤ ਨਹੀਂ, ਇਹ ਤੁਹਾਡੀ ਮੌਜੂਦਗੀ ਭਾਲਦਾ ਵੀ ਬੂਟਿਆਂ ਦੇ ਕੋਲੇ ਤੁਸੀਂ ਫਿਰਦੇ ਆ ਨਾ, ਤੁਸੀਂ ਫਿਰ ਤੁਹਾਨੂੰ ਇੱਕ ਆਪ ਹੀ ਖੁਸ਼ ਰਹਿੰਦੇ ਆ ਬੂਟੇ। ਦੂਜੀ ਗੱਲ ਇਹ ਰਹਿ ਗਈ ਗੱਲ ਤੁਹਾਡੀ ਕਮਾਈ ਦੀ। ਕਮਾਈ ਬਾਈ ਜੀ ਕਣਕ ਦੇ ਝੋਨੇ ਨਾਲੋਂ ਜ਼ਿਆਦਾ ਕਮਾਈ ਦਿੰਦਾ, ਉਹਦੇ ਨਾਲੋਂ ਇਹਦੀ ਖਰਚੇ ਘੱਟ ਹੈ।
ਲੇਬਰ ਵੀ ਪੈਂਦੀ ਹੈ ਤਾਂ ਪਰ ਫਿਰ ਵੀ ਉਹ ਆਪਦੇ ਇਹ ਜਿਹੜੀ ਇਹਦੀ ਕਮਾਈ ਉਹ ਖਰਚੇ ਨੂੰ ਕਵਰ ਕਰਦੀ ਹੈ। ਕਣਕ ਦੇ ਝੋਨੇ ਨਾਲ ਬਹੁਤ ਵਧੀਆ ਇਹਦੀ ਕਮਾਈ ਹੈ। ਇਹ ਹੈਗੇ ਸਿਆਲਾਂ ਵਾਲੇ, ਜਿਹੜੇ ਹੁਣ ਬੂਟੇ ਖੜੇ ਨੇ ਇਹ ਸਿਆਲਾਂ ਵਾਲੇ ਆ। ਇਹ 1 ਅਕਤੂਬਰ ਦੇ ਲੱਗੇ ਹੋਏ ਜੀ, ਅੱਜ ਲਗਭਗ 28 27 ਮਾਰਚ ਹੋ ਗਈ ਹੈ ਤੇ ਦੋਵਾਂ ਤਿੰਨਾਂ ਦਿਨਾਂ ਨੂੰ ਇਹਦੀ ਖਤਮ ਹੈ। ਇਹ ਹੁਣ ਨਾ ਸਾਫ਼ ਨਹੀਂ ਰਹਿ ਗਏ ਫੁੱਲ ਥੋੜੇ ਜਿਹੇ, 6 ਮਹੀਨੇ ਹੋ ਗਏ ਸਮਝ ਲੱਗਿਆ ਨੂੰ। ਉਦੋਂ ਬਾਅਦ ਮੇਰੇ ਉਧਰ ਲੱਗੇ ਹੋਏ ਫੁੱਲ ਗੇਂਦੇ ਦੇ, ਲੱਡੂ ਗੇਂਦਾ, ਉਹ ਪਿੱਛੇ ਮੈਂ ਦਿਖਾਊਂਗਾ ਤੁਹਾਨੂੰ, ਉਹ ਲੱਗੇ ਹੋਏ। ਇਹਨੂੰ ਵਾਹ ਕੇ ਇੱਥੇ ਫੇਰ ਲੱਡੂ ਗੇਂਦਾ ਲਾਉਣਾ।
ਇਹ ਇਹਦੀ ਜਿਹੜੀ ਇਹਦੀ ਖੇਤੀ ਹੈ, ਇਹਦਾ ਮਤਲਬ ਕਿੰਨਾ ਕਿੰਨਾ ਸਮਾਂ ਮੰਗਦੀ ਖੇਤੀ, ਮਤਲਬ ਕਿੰਨਾ ਟਾਈਮ ਟੇਬਲ ਇਹਦਾ ਹੁੰਦਾ ਮਤਲਬ?
ਜੇ ਆਹ ਖਤਮ ਹੋ ਗਏ ਉਹ ਚੱਲ ਪਏ, ਉਹ ਖਤਮ ਹੋਣਗੇ ਚੱਲ। ਇਹਦਾ ਟਾਈਮ ਟੇਬਲ 5 ਤੋਂ 6 ਮਹੀਨੇ, ਕਿਉਂਕਿ ਜਿਹੜੀ ਆਹ ਫਸਲ ਹੈ ਜੀ ਗਰਮੀ ਵਾਲੀ ਜਾਫਰੀ ਹੈ।
6 ਮਹੀਨੇ ਤੁਸੀਂ ਕਹਿ ਰਹੇ ਹੋ, 6 ਮਹੀਨੇ ਦੇ ਵਿੱਚ ਮੋਟੀਮੇਟ ਵੀ ਕਿੰਨੀ ਕੁ ਤੁਸੀਂ ਇਹਦੀ ਇਨਕਮ ਇਕੱਠੀ ਕਰ ਲੈਂਦੇ, ਮਤਲਬ ਕਿੰਨਾ ਕੁ ਤੁਹਾਨੂੰ ਇਹ 'ਚ ਬਚਤ ਮਿਲ ਜਾਂਦਾ?
ਹਾਂ ਬਾਈ, ਇਹ ਨਾ ਰੇਟ ਚੱਲਦੇ ਆ ਮਾਰਕੀਟ ਦੇ, ਅਲੱਗ-ਅਲੱਗ ਰੇਟ ਹੈ। ਕਈ ਵਾਰ 30 ਰੁਪਏ ਵੀ ਹੈ, 50 ਰੁਪਏ ਵੀ ਹੈ। ਚਲੋ 30 ਵੀ ਮੰਨੀਏ ਤਾਂ ਇਹਦੇ ਵਿੱਚੋਂ ਮੇਰੀਆਂ ਇਹ 4 ਕਨਾਲਾਂ ਤੋਂ ਉੱਪਰ ਹੈ। ਇਹਦੇ ਵਿੱਚ 35 36 ਕੁਇੰਟਲ ਮੈਂ ਫੁੱਲ ਤੋੜ ਲਏ ਆ ਇਹਦੇ ਵਿੱਚੋਂ, ਤੇ 30 ਰੁਪਏ ਹਿਸਾਬ ਨਾਲ ਲਾਈਏ ਤੁਸੀਂ ਆਪ ਹੀ ਐਵੇਂ ਲਾ ਲਓ ਵੀ ਕਣਕ ਝੋਨੇ ਨਾਲੋਂ ਠੀਕ ਰਹਿੰਦਾ ਕੰਮ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਇਹ।
ਮਤਲਬ ਇਹਦਾ ਜਿਵੇਂ ਆਪਾਂ ਕਹਿੰਦੇ ਨੇ ਨਰਮਾ, ਨਰਮੇ ਦੇ ਵਿੱਚ ਕਹਿੰਦੇ ਫੁੱਲ ਹੁੰਦਾ, ਦੂਰੀ ਦੂਰੀ ਵਾਰ ਖੇਤੀ ਬਣ ਜਾਂਦੀ। ਇਹ ਤਾਂ ਮਤਲਬ ਇੱਕ ਵਾਰੀ ਤੋੜ ਲੈਂਦੇ ਕਿ ਜੇ ਦੂਰੀ ਵਾਰ ਫੇਰ ਜਾਣੀ ਡੋਡੀਆਂ ਹੋ ਜਾਂਦੀਆਂ?
ਨਹੀਂ ਨਹੀਂ ਬਾਈ ਜੀ, ਆਹ ਵੇਖੋ ਨਾ ਤੁਸੀਂ, ਆਹ ਫੁੱਲ ਲੱਗਿਆ ਹੋਇਆ, ਮਤਲਬ ਇਹਨੂੰ ਤੋੜਦੇ ਪਿੱਛੇ ਡੋਡੀਆਂ ਲੱਗੀਆਂ ਨੇ। ਜਿਵੇਂ ਜਿਵੇਂ ਤੁਸੀਂ ਤੁੜਾਈ ਇਹਦੀ ਕਰੀ ਕਰ ਚੱਲੋਗੇ, ਉਵੇਂ ਇਹਦੀਆਂ ਡੋਡੀਆਂ ਜ਼ਿਆਦਾ ਨੇ। ਤੁਹਾਨੂੰ ਇਹ ਇੱਕ ਬੂਟਾ ਘੱਟੋ ਘੱਟ 10 ਕਿੱਲੋ ਫੁੱਲ ਦਿੰਦਾ ਤੁਹਾਨੂੰ।
ਸੋਨਾ, ਯਾਨੀ ਕਿ ਪੰਜਾਬੀ ਧਰਤੀ ਦੇ ਵਿੱਚ ਤੁਸੀਂ ਸੋਨਾ ਉਗਾ ਰਹੇ ਹੋ।
ਹਾਂ, ਸੋਨਾ, ਮੈਂ ਤਾਂ ਆਪਦੇ ਹਿਸਾਬ ਨਾਲ ਸੋਨੇ ਬਾਈ ਜੀ ਕਹੂੰਗਾ ਵੀ ਤੁਹਾਨੂੰ ਇਹ ਰੋਜ਼ ਦੀ ਰੋਜ਼ ਕਮਾਈ ਦਿੰਦਾ।
ਅੱਛਾ ਸ਼ਰਮਾ ਜੀ, ਮੈਂ ਤੁਹਾਡੇ ਨਾਲ ਕੀ ਗੱਲ ਕਰਨੀ, ਜੇ ਮੰਨ ਲਓ ਤੁਹਾਡੇ ਤੋਂ ਕਿਸੇ ਨੇ ਕੋਈ ਪਨੀਰੀ ਲੈਣੀ ਹੋਵੇ, ਇਸ ਤਰ੍ਹਾਂ ਕਹਿੰਦੇ ਜਿਹਨੇ ਬੀਜ ਦੀ ਪਨੀਰੀ ਹੁੰਦੀ ਹੈ, ਜਾਂ ਮੰਨ ਲਓ ਤੁਸੀਂ ਕਿਸੇ ਵੀ ਤਰੀਕੇ ਨਾਲ, ਉਹ ਕੀ ਸਿਸਟਮ ਆ, ਤੁਸੀਂ ਕਿਵੇਂ ਤੁਹਾਡੇ ਤੋਂ ਇੱਕ ਲੋਕ ਸੰਪਰਕ ਕਰਨ, ਜਾਂ ਮੰਨ ਲਓ ਹੋਰ ਕਿਸਾਨ ਵੀਰ ਵੀ ਤੁਹਾਡੇ ਤੋਂ ਵੇਖ ਕੇ ਮੋਟੀਵੇਟ ਹੋ ਜਾਣ ਇਸ ਚੀਜ਼ ਨੂੰ ਲੈ ਕੇ, ਹਨਾ, ਤੇ ਕਿਵੇਂ ਮਤਲਬ ਉਹਨਾਂ ਨੂੰ ਤੁਸੀਂ ਗਾਈਡ ਕਰੋਗੇ ਤੁਸੀਂ?
ਮਾੜਾ ਨਹੀਂ ਗਾ। ਹਾਂ ਬਾਈ ਜੀ, ਜਿਹੜੀ ਆਹ ਫੁੱਲ ਹੈ, ਜਿਹੜੇ ਇਹ ਅਗਸਤ ਸਤੰਬਰ ਦੇ ਵਿੱਚ ਇਹਦੀ ਲੱਗਣੀ ਹੈ, ਉਦੋਂ ਤਾਂ ਇਹ ਮੈਥੋਂ ਹੀ ਮਿਲ ਜੂਗੀ ਪਨੀਰੀ ਇਹਦੀ, ਤਾਂ ਇੱਥੋਂ ਮੈਂ ਆਪ ਹੀ ਤਿਆਰ ਕਰੂੰਗਾ। ਸਿਆਲਾਂ ਵਾਲੇ ਫੁੱਲ ਜਿਹੜੇ ਹੁੰਦੇ ਆ, ਜਿਹੜੀ ਗਰਮੀ ਵਾਲੇ ਆ ਜਿਹੜੇ ਹੁਣ ਲੱਗੇ ਵੇ ਜਾਂ ਹੁਣ ਲਾਉਣੇ ਆ ਜਿਹੜੇ, ਇਹ ਪਨੀਰੀ ਹੁੰਦੀ ਕਲਕੱਤੇ ਦੀ। ਪਹਿਲਾਂ ਉਹ ਕਲਕੱਤੇ ਦੀ ਪਨੀਰੀ ਪਿੱਛੇ ਮੰਗਾਈ ਸੀ, ਹੁਣ ਜਿਹੜੀ ਮੈਨੂੰ ਮੰਗਾਈ ਹੈਗੀ ਉਹ ਲਗਭਗ ਹਫ਼ਤੇ ਤੱਕ ਪਹੁੰਚ ਜੂਗੀ। ਉਹਦੀ ਕਟਿੰਗ ਆਉਣੀ ਹੈ ਵੀ ਉਹਨੂੰ ਹੁੰਦੀ ਪਨੀਰੀ ਹੈ, ਪਰ ਉਹਨੂੰ ਕਟਿੰਗ ਬੋਲਦੇ ਆ। ਉਹ ਪਨੀਰੀ ਤੁਸੀਂ ਮੈਂ ਮੰਗਾਉਣੀ ਹੈ, ਜਿਹੜਾ ਕੋਈ ਇਹਦਾ ਚਾਹਵਾਨ ਆ ਪੌਦੇ ਲਾਉਣ ਦਾ ਜਾਂ ਘਰ ਵਾਸਤੇ ਕੋਈ ਛੋਟੀ ਬਗੀਚੀ 'ਚ ਫੁੱਲ ਲਾਉਣੇ ਆ, ਉਹ ਤੁਸੀਂ ਮੇਰਾ ਨੰਬਰ ਸਕਰੀਨ ਤੇ ਚਲਾ ਦਿਓ, ਉਹ ਮੇਰੇ ਸੰਪਰਕ ਕਰ ਲਏ ਤੇ ਉਹ ਉਹਨਾਂ ਨੂੰ ਮੈਂ ਮੰਗਾ ਦੂੰ।
ਇੱਕ ਵਾਰੀ ਨੰਬਰ ਬੋਲ ਵੀ ਦਿਓ ਆਪਣਾ।
ਹਾਂਜੀ, ਮੇਰਾ ਨੰਬਰ ਹੈਗਾ 9517604500। ਜਿਹਨੇ ਪਨੀਰੀ ਮੰਗਾਉਣੀ ਹੋਵੇ ਘਰ ਵਾਸਤੇ ਜਾਂ ਵੱਡੇ ਪੱਧਰ ਤੇ ਲਾਉਣੀ, ਉਹ ਮੇਰੇ ਨਾਲ ਸੰਪਰਕ ਕਰ ਲਏ, ਉਸ ਹਿਸਾਬ ਨਾਲ ਮੈਂ ਉਹਨਾਂ ਨੂੰ ਪਨੀਰੀ ਉਹਨਾਂ ਨੂੰ ਮੰਗਾ ਸਕਦਾ।
ਨੰਬਰ ਤੁਸੀਂ ਇੱਕ ਵਾਰ ਰਿਪੀਟ ਕਰ ਦਿਓ ਜੀ।
ਨਾ ਨੰਬਰ ਹੈ ਮੇਰਾ 9517604500 ਜੀ। ਅਮਨ ਸ਼ਰਮਾ, ਬਾਹਮਣ ਵਾਲਾ ਪਿੰਡ ਹੈ, ਕੋਟਕਪੂਰੇ ਨਾਲ ਹੀ ਪਿੰਡ ਹੈ ਜੀ ਇਹ। ਤੇ ਤੁਸੀਂ ਮੇਰੇ ਨਾਲ ਤਾਲਮੇਲ ਕਰ ਸਕਦੇ ਜਿਹਨੇ ਕੋਈ ਪਨੀਰੀ ਲੈਣੀ ਹੈ।
ਅੱਛਾ, ਮੈਂ ਇਹ ਪੁੱਛਦਾ ਸੀਗਾ ਮਤਲਬ ਵੀ ਇਹਦੇ 'ਚ ਕੋਈ ਫਰਕ ਹੁੰਦਾ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਆਹ ਸਰਦੀਆਂ ਵਾਲੀ ਪਨੀਰੀ ਆ, ਗਰਮ ਵਾਲੀ ਪਨੀਰੀ, ਫੁੱਲ ਵੀ ਇਸ ਤਰ੍ਹਾਂ ਦੀ ਖੇਤੀ ਕਾਸ਼ਤ ਹੁੰਦੀ ਕੋਈ?
ਹਾਂਜੀ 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 ਹਾਂਜੀ, ਇਹ ਫੁੱਲ ਆ ਜੇ ਇਹ ਜਾਫਰੀ ਹੈ, ਸੈੱਲ ਵਾਲੀ ਜਾਫਰੀ ਹੁੰਦੀ ਹੈ। ਇਹ ਤਿੰਨ ਰੰਗ ਹੈ, ਇਹ ਦੂੰਗਾ ਚੱਲਣਾ ਹੀ ਗੇਂਦਾ। ਇਹਦਾ ਤੇ ਸਾਈਜ਼ ਵੇਖੋ ਜੀ, ਇਹਦੋਂ ਤਿੱਗਣੇ ਸਾਈਜ਼ ਦਾ ਤੁਹਾਨੂੰ ਗੇਂਦਾ ਤੁਹਾਨੂੰ ਮੈਂ ਦਿਖਾਉਣਾ ਉੱਥੇ, ਤਿੱਗਣੇ ਸਾਈਜ਼ ਦਾ ਗੇਂਦਾ ਹੁੰਦਾ ਇਸ ਫੁੱਲ ਤੋਂ। ਉਹਦਾ ਵਜਨ ਵੀ ਜ਼ਿਆਦਾ ਹੁੰਦਾ, ਉਹਦੀ ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ।
ਤੇ ਉਹ 3 ਕੁ ਮਹੀਨੇ ਉਹ ਚੱਲਦਾ।
ਇਹ ਸ਼ਰਮਾ ਜੀ, ਇਹ ਗੇਂਦੇ ਦੇ ਫੁੱਲ ਤੇ ਇੱਕ ਗੁਲਾਬ ਦੇ ਫੁੱਲ ਵੀ ਹੁੰਦੇ, ਮਤਲਬ ਉਹ ਗੁਲਾਬ ਦੇ ਫੁੱਲਾਂ ਦੀ ਵੀ ਕਾਸ਼ਤ ਕਰਦੇ ਨੇ?
ਹਾਂਜੀ, ਗੁਲਾਬ ਦੇ ਫੁੱਲ ਬਾਈ ਉਹ ਲਾਏ ਆ ਮੈਂ ਤੇ ਵਾਹਨ ਦੇ ਨਾ ਕਿਨਾਰਿਆਂ ਤੇ, ਮੈਂ ਚਾਰ ਦੀਵਾਰੀ ਇਹਦੀ ਗੁਲਾਬ ਦੀ ਕੀਤੀ ਹੋਈ ਹੈ ਤੇ ਉਹ ਇਸ ਇੱਥੋਂ ਮਤਲਬ ਸੈੱਲਾਂ ਦੇ ਵਿੱਚ ਉਹਦੀ ਆਪਾਂ ਜਦੋਂ ਸ਼ੁਰੂ ਹੁੰਦੇ ਗੁਲਾਬ ਉਦੋਂ ਦੀ ਸ਼ੁਰੂ ਹੋ ਜੇ, ਹੁਣ ਲਾਇਆ 2 ਕੁ ਮਹੀਨੇ ਹੋਏ ਆ।
ਜਿਵੇਂ ਕਿ ਹੁਣ ਤੁਸੀਂ ਗੱਲ ਕਰਦੇ ਆ, ਮਤਲਬ ਵੀ ਤੁਸੀਂ ਇਹ 4 ਕਨਾਲਾਂ ਦੇ ਤੁਸੀਂ ਪਲੱਸ ਦੱਸ ਰਹੇ ਵੀ ਮੈਂ ਇੰਨੀ ਕਾਸ਼ਤ ਕੀਤੀ ਆ। ਜਿਵੇਂ ਤੁਸੀਂ ਕਹਿ ਰਹੇ ਮੈਨੂੰ ਵਧੀਆ, ਯਾਨੀ ਕਿ ਵੀ ਇੱਕ ਮੈਂ ਧਰਤੀ 'ਚ ਸੋਨਾ ਉਗਾ ਰਿਹਾ ਹਨਾ, ਕੀ ਹੋ ਸਕਦਾ ਵੀ ਤੁਸੀਂ ਮਤਲਬ ਅੱਗੇ ਵੀ ਜ਼ਮੀਨ ਲੈ ਕੇ ਜਾਂ ਮੰਨ ਲਓ ਤੁਹਾਡੇ ਕੋਲ ਜਿੰਨੀ ਵੀ ਜ਼ਮੀਨ ਆ, ਤੁਸੀਂ ਅੱਗੇ ਹੋਰ ਕਿੱਲਾ, 2 ਕਿੱਲੇ, 3 ਕਿੱਲੇ ਦੀ ਵੱਡੀ ਕਾਸ਼ਤ ਕਰੋਗੇ?
ਹਾਂਜੀ ਬਾਈ ਜੀ, ਉਹ ਨਾਲ ਮੇਰੇ ਇੱਕ ਕਿੱਲਾ ਸੀਗਾ, ਉਹ ਮੈਂ ਰੱਖਿਆ ਅੱਗੇ ਨੂੰ ਤੇ ਉੱਥੇ ਮੈਂ ਹੁਣ ਕਾਸ਼ਤ ਕਰਨੀ ਹੈਗੀ। ਇਹ ਤਾਂ ਹੁਣ ਕੰਮ ਵਧਾਉਣਾ ਹੀ ਹੈ, ਘਟਾਉਣਾ ਨਹੀਂ ਹੈਗਾ। ਵਧੀਆ ਕੰਮ ਹੈ ਜੀ, ਕੋਈ ਲੋਕਾਂ ਨੂੰ ਰੋਜ਼ਗਾਰ ਮਿਲਿਆ, ਨਾਲ ਖਾਸ ਕਰਕੇ ਮੇਰਾ ਰੋਜ਼ਗਾਰ ਮਿਲਿਆ ਵਾ ਇੱਥੋਂ ਵੀ ਰੋਜ਼ ਦੀ ਰੋਜ਼ ਮੈਨੂੰ ਕੁਛ ਨਾ ਕੁਛ ਇੱਥੇ ਆਉਂਦਾ ਹੀ ਆ, ਟਾਈਮ ਸਪੈਂਡ ਹੁੰਦਾ ਇੱਥੇ, ਵਧੀਆ ਲੱਗਦਾ, ਵੱਖਰਾ ਵਿਲੱਖਣ ਕੰਮ ਹੈ ਜੀ। ਲੋਕ ਮੈਨੂੰ ਬਹੁਤ ਫੋਨ ਆਉਂਦੇ ਆ, ਪਿੰਡੋਂ ਵੀ ਬਹੁਤ ਆਉਂਦੇ ਲੋਕ, ਸਾਰੇ ਨੇ ਮੇਰੀ ਬੜੀ ਇਹ ਮਤਲਬ ਮੈਨੂੰ ਮੋਟੀਵੇਟ ਕੀਤਾ ਲੋਕਾਂ ਵੱਲੋਂ ਕਿ ਬਹੁਤ ਸੋਹਣਾ ਕੰਮ ਹੈ।
ਤੁਹਾਨੂੰ ਮਹਿਸੂਸ ਨਹੀਂ ਹੁੰਦਾ ਏਸੀਆਂ 'ਚ ਬਹਿਣ ਵਾਲਾ ਬੰਦਾ ਤੇ ਅੱਜ ਯਾਨੀ ਕਿ ਧੁੱਪੇ ਧੁੱਪ ਦੇ ਵਿੱਚ ਹਨਾ, ਆਪ ਖੁਦ ਵੀ ਤੁਸੀਂ ਗੋਡੀ ਕਰਦੇ, ਨਾਲ ਕਾਸ਼ਤ ਕਰਦੇ, ਫੁੱਲ ਤੋੜਦੇ, ਮਹਿਸੂਸ ਨਹੀਂ ਹੁੰਦਾ ਗਾ?
ਨਹੀਂ ਨਹੀਂ ਬਾਈ, ਕੋਈ ਮਹਿਸੂਸ ਨਹੀਂ ਹੁੰਦਾ। ਜਿੰਨਾ ਮੈਂ ਤਾਂ ਇਹ ਸਾਰਿਆਂ ਨੂੰ ਸਲਾਹ ਦਿੰਦਾ ਵੀ ਜਿੰਨਾ ਬੰਦਾ ਵਾਤਾਵਰਨ ਨਾਲ, ਧਰਤੀ ਨਾਲ ਜੁੜੂਗਾ, ਉਨਾ ਉਹ ਸੁਖਾਲਾ ਰਹੂਗਾ। ਜੇ ਤੁਸੀਂ ਏਸੀਆਂ ਦੀ ਜਾਂ ਸੁਖਾਲੀ ਜ਼ਿੰਦਗੀ ਬਤੀਤ ਕਰਨੀ ਹੁਣੇ ਸ਼ੁਰੂ ਕਰਤੀ ਤਾਂ ਤੁਹਾਡਾ ਜਿਹੜਾ ਲੰਮੀ ਉਮਰ ਔਖੀ ਨਿਕਲੂਗੀ। ਖੇਤ ਧਰਤੀ ਨਾਲ ਜੁੜੋ, ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ, ਤੁਹਾਡੇ ਖਰਚੇ ਘਟਣਗੇ, ਤੁਹਾਡਾ ਸਰੀਰ ਠੀਕ ਰਹੂਗਾ।
ਇਹਦੇ 'ਚ ਤੁਹਾਡਾ ਐ ਨਹੀਂ ਕੋਈ ਤੁਹਾਡੇ ਪੇਰੈਂਟਸ ਜਾਂ ਮਾਪਿਆਂ ਨੇ, ਮਤਲਬ ਵੀ ਤੁਹਾਡੇ ਪਰਿਵਾਰ ਵੀ ਕਾਫੀ ਜਾਣੀ ਕਿ ਟੀਚਰ ਲਾਈਨ ਦੇ ਵਿੱਚ ਹੈ, ਅੰਕਲ ਜੀ ਸਾਡੇ ਸਤਿਕਾਰਯੋਗ ਨੇ, ਅਜੀਤ ਦੇ ਪੱਤਰਕਾਰ ਵੀ ਨੇ ਉਹ, ਤੇ ਤੁਹਾਨੂੰ ਰੋਕਿਆ ਨਹੀਂ ਵੀ ਤੂੰ ਕੀ ਸਰਕਾਰੀ ਨੌਕਰੀ ਛੱਡਤੀ, ਆਸਟ੍ਰੇਲੀਆ ਛੱਡਤੀ, ਐਡੇ ਵੱਡੇ ਸੁਪਨੇ ਮਹਿਲ ਛੱਡ ਕੇ ਤੂੰ ਮਤਲਬ ਫਿਰ ਇਸੇ ਧਰਤੀ ਨਾਲ ਜੁੜ ਗਿਆ ਕਿ?
ਨਹੀਂ ਬਾਈ, ਇੱਕ ਮਾਂ ਪਿਓ ਤਾਂ ਕਹਿੰਦੇ ਹੁੰਦੇ ਵੀ ਇੱਕ ਵਧੀਆ ਸਰਕਾਰੀ ਨੌਕਰੀ ਮਿਲੀ ਸੀਗੀ, ਪਰ ਉਹ ਜਦੋਂ ਮੈਨੂੰ ਸਮਝਾਈ ਗੱਲ, ਉਹ ਫਿਰ ਉਹਨਾਂ ਨੇ ਮਤਲਬ ਹੌਸਲਾ ਦਿੱਤਾ, ਉਹਨਾਂ ਨੇ ਹਾਂ ਪੂਰਾ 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 ਪੂਰਾ।
ਸਹਿਯੋਗ ਦੇ ਰਹੇ ਹੁਣ
ਮੇਰੇ ਫਾਦਰ ਸਾਹਿਬ ਬੈਠੇ ਆ ਤੇ ਪੂਰਨ ਸਹਿਯੋਗ ਉਹਨਾਂ ਦਾ, ਤੇ ਕੋਈ ਐਸੀ ਗੱਲ ਨਹੀਂ ਹੈਗੀ, ਵਧੀਆ।
ਕਿ ਹੋਰ ਤੁਹਾਡੇ ਮਨ 'ਚ ਕੋਈ ਆਈਡੀਆ ਇਸ ਤੋਂ ਇਲਾਵਾ ਕੋਈ ਹੋਰ ਵੀ ਖੇਤੀ ਦੀ ਫੁੱਲਾਂ ਦੀ ਕਰੋਗੇ?
ਨਹੀਂ, ਕਾਸ਼ਤ ਕਰਾਂਗੇ ਜੀ ਹੌਲੀ ਹੌਲੀ ਇਹਦੀ ਕਾਸ਼ਤ ਕੋਈ ਹੋਰ ਇਹਦੀ ਮੈਂ ਕਰੂੰਗਾ ਕੋਸ਼ਿਸ਼, ਮੈਨੂੰ ਫੁੱਲਾਂ ਦਾ ਹੀ ਕੋਈ ਇਹੋ ਜਿਹਾ ਬੀਜ ਮਿਲੇ ਜਿਹੜਾ ਆਪਣੇ ਨਹੀਂ ਹੋ ਰਿਹਾ, ਕਿਤੇ ਹੋਰ ਸਟੇਟ 'ਤੇ ਹੋ ਰਿਹਾ, ਉਹਨੂੰ ਇੱਥੇ ਪੈਦਾ ਕਰਨ ਲਈ ਕਰ।
ਜਿਵੇਂ ਗੱਲ ਆਈ ਸਾਡੇ ਸਟੇਜ ਤੋਂ, ਜਿਵੇਂ ਆਸਟ੍ਰੇਲੀਆ ਤੁਸੀਂ ਦੇਖਿਆ ਵੀ ਉੱਥੇ ਮਤਲਬ ਆਪਾਂ ਆਮ ਵੇਖਦੇ ਵੀਡੀਓ ਰਾਹੀਂ ਜਾਂ YouTube ਤੇ ਵੇਖਦੇ ਆ ਵੀ ਬੜੇ ਸੋਹਣੇ ਫੁੱਲ ਹੁੰਦੇ, ਬੜੇ ਆਪਣੇ ਜਿਵੇਂ ਗੁਲਾਬ ਦੇ, ਗੈਂਦੇ ਦੇ ਫੁੱਲ ਹੁੰਦੇ ਜਾਂ ਮਤਲਬ ਹੋਰ ਕੋਈ ਚਿੱਟੇ ਪ੍ਰਕਾਰ ਦੇ ਹੁੰਦੇ। ਉੱਥੇ ਤੁਸੀਂ ਦੇਖ ਕੇ ਆਏ ਮਾਹੌਲ, ਉੱਥੋਂ ਦਾ ਵਾਤਾਵਰਨ ਦੇਖ ਕੇ ਉੱਥੇ ਦੇ ਫੁੱਲ, ਉੱਥੋਂ ਦੀ ਮਤਲਬ ਕੋਈ ਵੈਰਾਈਟੀ ਲਿਆ ਕੇ ਮਤਲਬ ਇੱਥੇ ਪੰਜਾਬ ਦੇ ਵਿੱਚ ਉਗਾਉਂਗੇ?
ਨਹੀਂ, ਆਪਣੇ ਵਾਤਾਵਰਨ ਦੇ ਕਰਕੇ ਨਾ ਥੋੜਾ ਵਾਤਾਵਰਨ ਦਾ ਫਰਕ ਹੈ। ਉੱਥੇ ਵੈਰਾਈਟੀ ਹੈ ਤਾਂ ਸੇਮ ਹੀ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਪਰ ਵਾਤਾਵਰਨ ਕਰਕੇ ਇੱਥੇ ਕਈ ਵੈਰਾਈਟੀ ਇੱਥੇ ਹੁੰਦੀ ਹੈ, ਕਈ ਵੈਰਾਈਟੀ ਇੱਥੋਂ ਦੀ ਉੱਥੇ ਨਹੀਂ ਜਾ ਕੇ ਹੁੰਦੀਆਂ। ਤੇ ਆਪਾਂ ਕੋਸ਼ਿਸ਼ ਕਰਾਂਗੇ ਇੱਥੋਂ ਹੀ ਕੋਈ ਵੀ ਇਹੋ ਜਿਹਾ ਸੀਡ ਮਿਲੇ ਆਪਾਂ ਨੂੰ ਵੀ ਇੱਥੇ ਵਧੀਆ ਚੀਜ਼ ਬਣਾਈ ਇੱਥੇ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਵੀ ਜਿਹੜਾ ਬੰਦਾ ਵੀ ਕੋਈ ਹੋਰ ਬਾਈ ਜੀ, ਮੈਂ ਤਾਂ ਕਹਿੰਦਾ ਵੀ ਸਾਰੇ ਇਹ ਕੰਮ ਕਣਕ ਝੋਨੇ ਤੋਂ ਬਾਹਰ ਨਿਕਲੋ, ਖਾਸ ਕਰਕੇ ਜਿਹੜੀ ਨਵੀਂ ਜਨਰੇਸ਼ਨ ਹੈ, ਇਹ ਤਾਂ ਕੰਮ ਕਰਨ ਦੀ ਸ਼ਰਮ ਨਾ ਕਰੋ। ਦੂਜਾ ਇਹ ਹੈ ਵੀ ਜਦੋਂ ਤੁਸੀਂ ਕੰਮ ਕਰਨਾ ਬਾਈ ਜੀ, ਪੂਰਾ ਤੁਸੀਂ ਕੰਮ ਨੂੰ ਸਮਰਪਿਤ ਹੋ ਜਾਓ, ਅੱਧ ਵਿਚਾਲੇ ਨਾ ਛੱਡੋ, ਜੇ ਅੱਧ ਵਿਚਾਲੇ ਛੱਡੋਗੇ ਲੋਕ।
ਅੱਛਾ ਸ਼ਰਮਾ ਜੀ, ਗੱਲ ਇੱਕ ਵੀ ਜਿਹੜੀ ਇਹ ਤੁਸੀਂ ਮੰਨ ਲਓ ਵੀ ਫੁੱਲ ਬੀਜਦੇ ਹੋ, ਮਤਲਬ ਕਿਸ ਤਰ੍ਹਾਂ ਦੀ ਇਹਦੀ ਬਿਜਾਈ ਕਰਦੇ ਹੋ? ਕੋਈ ਵੱਟਾਂ ਪਾ ਕੇ ਬੀਜਦੇ ਹੋ ਜਾਂ ਕੋਈ ਮੰਨ ਲਓ ਕੋਈ ਬੀਜ ਸਿੱਟਦੇ, ਜਿਵੇਂ ਆਪਾਂ ਕਣਕ ਬੀਜਦੇ ਹਾਂ ਟਰੈਕਟਰ ਰਾਹੀਂ ਪਾ ਕੇ, ਜਾਂ ਮੰਨ ਲਓ ਇਦਾਂ ਬੀਜ ਹੁੰਦਾ, ਜਾਂ ਮੰਨ ਲਓ ਕੋਈ ਹੋਰ ਤਰੀਕੇ ਨਾਲ ਇਹਦੀ ਕਾਸ਼ਤ ਕਰਦੇ?
ਨਹੀਂ ਨਹੀਂ ਬਾਈ ਜੀ, ਅਸੀਂ ਪਹਿਲਾਂ ਪਨੀਰੀ ਬੀਜੀ ਜਾਂਦੀ ਆ।
ਜੀ।
ਪਨੀਰੀ ਤੋਂ ਬਾਅਦ ਜਿਵੇਂ ਗੋਭੀ ਦੀ ਪਨੀਰੀ, ਮਿਰਚ ਪਨੀਰੀ ਬੀਜਦੇ ਆ, ਉਦੋਂ ਬਾਅਦ ਚ ਗੋਭੀ ਦੇ ਵੱਟਾਂ ਛੋਟੀਆਂ ਹੁੰਦੀਆਂ, ਇਹਦਾ 3 ਫੁੱਟ ਦਾ ਬੈੱਡ ਬਣਦਾ ਜੀ। ਇੱਕ ਤਾਂ ਬੈੱਡ 'ਚ ਤੁਰਨਾ ਸੌਖਾ ਰਹਿੰਦਾ, ਜਿਵੇਂ ਆਹ ਹੁਣ 3 ਫੁੱਟ ਦਾ ਬੈੱਡ ਆ ਭਰਿਆ ਪਿਆ ਸਾਰਾ, ਦੇਖੋ ਇਹਦੋਂ ਤੁਰਨਾ ਔਖਾ ਹੋਇਆ ਪਿਆ, ਜੇ ਇਹਨੂੰ ਸੰਘਣਾ ਲਾਵਾਂਗੇ ਤਾਂ ਤੁਰਿਆ ਨਹੀਂ ਜਾਣਾ।
ਜੀ।
ਇਹ 3 ਫੁੱਟ ਤੇ ਬੈੱਡ ਬਣਾ ਕੇ ਨਾ, ਇੱਕ ਬੂਟਾ ਉਧਰ ਇੱਕ ਉਧਰ, ਫਿਰ ਇਹ ਜਿਹੜੀ ਬੈੱਡ ਦੀ ਦੂਰੀ ਉਹ 3 ਫੁੱਟ ਹੋਵੇ, ਜਿਹੜੀ ਬੂਟੇ ਤੋਂ ਬੂਟਾ ਉਹ 1.5 ਫੁੱਟ, 1.5 ਤੋਂ 2 ਫੁੱਟ ਤੇ ਹੋਵੇ।
ਕਿੰਨੇ ਫੁੱਟ ਦਾ ਬੂਟਾ ਹੋ ਜਾਂਦਾ ਇਹ? ਅੱਛਾ, ਇਹਨੂੰ ਮਤਲਬ ਇਹਨੂੰ ਇਕੱਲਾ ਤੁਸੀਂ ਪਾਣੀ ਦਿੰਦੇ ਕਿ ਹੋਰ ਵੀ ਇਹਨੂੰ ਕੋਈ ਖੁਰਾਕ ਦਿੰਦੇ ਇਹਨੂੰ ਕੋਈ ਨਾਲ, ਮਤਲਬ ਕੋਈ ਖਾਦ ਵਗੈਰਾ ਕੋਈ ਦਿੰਦੇ ਆ?
ਨਾ, ਡੀਏਪੀ ਜਦੋਂ ਲਾਈ ਉਦੋਂ ਡੀਏਪੀ ਪਾਈ ਸੀ ਜੀ, ਉਦੋਂ ਬਾਅਦ ਚ ਇੱਕ ਦੋ ਸਪਰੇਆਂ ਕੀਤੀਆਂ ਤੇ ਪਾਣੀ ਤਾਂ ਚਲੋ ਹੁਣ ਗਰਮੀ ਹੁਣ ਤਾਂ ਲਾਉਣਾ ਹੀ ਪੈਂਦਾ ਪਾਣੀ। ਹੋਰ ਇਹਨੂੰ ਹੋਰ ਕੋਈ ਐਕਸਟਰਾ ਖਰਚਾ ਨਹੀਂ ਮੈਂ।
ਕੋਈ ਇਹਦੇ ਤੋਂ ਕੋਈ ਇਹਨੂੰ ਮਤਲਬ ਕੋਈ ਹੋਰ ਬਿਮਾਰੀ, ਕੋਈ ਸੁੰਡੀ ਜਾਂ ਕੋਈ ਮੱਛੀ ਮੱਖਰ ਇਦਾਂ ਦਾ ਕੋਈ ਬਕਾਇਦਾ ਇਹਨੂੰ ਕੋਈ ਇਹ ਜਿਹੀ ਕੋਈ?
ਨਹੀਂ ਨਹੀਂ, ਇਹਨੂੰ ਮੱਖੀ ਮੱਛਰ ਤਾਂ ਜਮਾਂ ਨਹੀਂ ਪੈਂਦਾ, ਪਰ ਆਹ ਹੁਣ ਇਹਦੀ ਹੁਣ ਸਮਝ ਲਓ ਵੀ ਇਹ ਬੁਢਾਪੇ ਚ ਆ ਗਏ ਇਹ ਫੁੱਲ, ਇਹ ਦਾਗੀ ਹੋਣ ਲੱਗੇ, ਕਿਤੋਂ ਕਿਤੋਂ ਤੁਹਾਨੂੰ ਦਿਖਾਊਂਗਾ, ਦਾਗੀ ਹੋ ਗਏ ਹੁਣ, ਇਹਦੀ ਇਹ ਉਮਰ ਖਤਮ ਹੋ ਗਈ ਇਹਨਾਂ ਦੀ।
ਹੂੰ ਹੂੰ।
ਇਹਨਾਂ ਨੇ ਮੈਨੂੰ ਇਹਨਾਂ ਤੇ ਕੋਈ ਸਪਰੇਅ ਨਹੀਂ ਮੈਂ ਕੀਤੀ ਕੋਈ, ਸਿਰਫ ਡੀਏਪੀ ਪਾਈ ਹੈ ਤੇ ਜਾਂ ਤੜਾਈ ਹੈ। ਜਿੰਨੀ ਤੋਂ ਇਹ ਬੂਟੇ ਦਾ ਇਹ ਹੈ ਵੀ ਜਿੰਨਾ ਤੁਸੀਂ ਇਹਨੂੰ ਫੁੱਲ ਤੋੜੋਗੇ ਓਨਾ ਜ਼ਿਆਦਾ ਇਹ ਫੁੱਲ ਜ਼ਿਆਦਾ ਦਿੰਦਾ।
ਫੁੱਲ।
ਆਹ ਵੇਖ ਲਓ ਬੂਟਾ ਬਾਈ ਜੀ 5 5 5.5 ਫੁੱਟ ਦਾ ਹੈਗਾ, ਜਿਹੜੇ ਉਧਰ ਬੂਟਾ ਮੇਰਾ 6-6 ਫੁੱਟ ਵੀ ਹੈਗਾ, ਵਿੱਚ ਵੜ ਜੇ ਬੰਦਾ ਦਿਖਦਾ ਹੀ ਨਹੀਂਗਾ। ਇਹ ਸੀਡ ਨਾ ਇੱਥੇ 11 ਮਾਰਚ ਨੂੰ ਮੇਲਾ ਹੋਇਆ ਸੀਗਾ, ਤੁਹਾਨੂੰ ਮੈਂ ਦੱਸਣਾ, ਉੱਥੇ ਮੈਨੂੰ ਕਹਿੰਦਾ ਦੱਸਦਾ, ਕਹਿੰਦੇ ਵੀ ਤੁਸੀਂ ਉੱਥੇ ਆਪਦਾ ਮੇਲੇ ਦੇ ਵਿੱਚ ਵੈਰਾਈਟੀ ਲੈ ਕੇ ਆਇਓ। ਇੱਥੇ ਅਸੀਂ ਸਵੇਰੇ ਸਵੇਰੇ ਆ ਕੇ ਮੈਂ ਤਿੰਨ ਨਿੱਕੇ ਨਿੱਕੇ ਬੂਟੇ ਲੈ ਗਿਆ, ਕਿਉਂ ਕਾਰ 'ਚ ਰੱਖਣੇ ਸੀਗੇ, ਦੂਰ ਲੈ ਕੇ ਜਾਣੇ ਸੀ। ਉੱਥੇ 9 ਵਜੇ ਡਾਕਟਰ ਆ ਗਏ ਲੁਧਿਆਣੇ ਤੋਂ ਸੀਗੇ, ਪੰਜਾਬੀ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ। ਉਹਨਾਂ ਨੇ ਆਉਣ ਸਾਰ ਹੀ ਕਹਿੰਦੇ ਯਾਰ ਬੂਟੇ ਤੁਹਾਨੂੰ ਬੀਜ ਜ਼ਰੂਰ ਦਿਓ ਵੀ ਤੁਹਾਡੇ ਬੂਟੇ ਬਹੁਤ ਮਤਲਬ ਵੱਡੇ ਆ ਇਹ। ਉਹਨਾਂ ਨੇ ਫਿਰ ਮੈਂ ਕਿਹਾ ਬਾਈ ਜੀ ਇਹ ਤਾਂ ਸਭ ਤੋਂ ਛੋਟੇ ਬੂਟੇ ਲਿਆਂਦੇ ਆ ਅਸੀਂ, ਇਹ ਤਾਂ ਅਜੇ ਵੱਡੇ ਬੂਟੇ ਲਿਆਂਦੇ ਨਹੀਂ ਸਾਰੇ ਤਾਂ ਲੈ, ਕਿਉਂਕਿ ਕਾਰ 'ਚ ਰੱਖੇ ਨਹੀਂ ਜਾਣੇ ਸੀਗੇ। ਉਹਨਾਂ ਨੇ ਫਿਰ ਮੈਨੂੰ ਉੱਥੇ ਸੱਦਿਆ ਯੂਨੀਵਰਸਿਟੀ, ਹੁਣ ਮੈਂ ਅਗਲੇ ਮਹੀਨੇ ਜਾਊਂਗਾ ਉੱਥੇ, ਉੱਥੇ ਉਹਨਾਂ ਮੈਨੂੰ ਸੀਡ ਵੀ ਦੇਣਾ ਉਹਨਾਂ ਨੇ ਮੈਨੂੰ। ਤੇ ਉਹ ਵੀ ਮਤਲਬ ਬਹੁਤ ਖੁਸ਼ ਹੋਏ ਇਹ ਚੀਜ਼ ਵੇਖ ਕੇ, ਕਹਿੰਦੇ ਤੁਹਾਡੇ ਏਰੀਏ ਦੇ ਵਿੱਚ ਕੰਮ ਹੋ ਰਿਹਾ।
ਅੱਛਾ ਸ਼ਰਮਾ ਜੀ,
ਅਮਨ ਜੀ, ਇੱਕ ਅਜਿਹਾ ਸਵਾਲ ਵੀ ਜਿਹੜਾ ਤੁਹਾਨੂੰ ਅਸੀਂ ਨਾ ਪੁੱਛ ਸਕੇ, ਤੁਹਾਡੇ ਆਪਦੇ ਮਨ 'ਚ ਹੋਵੇ, ਮੈਂ ਇਹ ਗੱਲ ਦੱਸਣੀ ਚਾਹੁੰਦਾ ਲੋਕਾਂ ਨੂੰ।
ਨਹੀਂ ਬਾਈ, ਦੱਸਣੀ ਤਾਂ ਉਹ ਤਾਂ ਠੀਕ ਆ, ਪਰ ਮੈਂ ਤਾਂ ਜੇ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਵੀ ਕੰਮ ਕਰੋ, ਜ਼ਰੂਰ ਕਰੋ ਕੰਮ। ਕੋਈ ਇਹ ਨਹੀਂ ਕਹਿੰਦੇ ਇਕੱਲਾ ਫੁੱਲਾਂ ਦਾ ਕਰਨਾ, ਹੋਰ ਬਹੁਤ ਕੰਮ ਹੈਗੇ ਜਿਹੜੇ ਖੇਤੀਬਾੜੀ ਨਾਲ ਰਿਲੇਟਡ ਆ, ਜਿਹੜੇ ਆਪਣੇ ਆਮ ਨਵੀਂ ਜਨਰੇਸ਼ਨ ਕਰਨਾ ਚਾਹੁੰਦੀ ਹੈ, ਪਰ ਉਹਦਾ ਘਰ ਦੇ ਉਹਨਾਂ ਨੂੰ ਮਨਜ਼ੂਰੀ ਨਾ ਦਿੰਦੇ ਹੋਣ, ਕਣਕ ਝੋਨੇ 'ਚ ਵੜੇ ਵੇ, ਹੋਰ ਬਹੁਤ ਫਸਲਾਂ ਹੈਗੀਆਂ ਜੀ। ਤੇ ਤੁਸੀਂ ਉਹ ਕੰਮ ਕਰੋ, ਪਰ ਕਰੋ ਟ੍ਰੇਨਿੰਗ ਲੈ ਕੇ, ਥੋੜ੍ਹੀ ਬਹੁਤ ਟ੍ਰੇਨਿੰਗ ਲਓ, ਇੱਕ ਉਹਨੂੰ ਪੂਰਾ ਸਮਰਪਿਤ ਹੋ ਕੇ, ਅੱਧ ਵਿਚਾਲੇ ਕੰਮ ਨਾ ਛੱਡੋ। ਮੈਂ ਤਾਂ ਇਹ ਸੋਚਿਆ ਸੀਗਾ ਵੀ ਜੇ ਇਹ ਕੰਮ ਮਤਲਬ ਕਹਿੰਦੇ ਹੁੰਦੇ ਨਾ ਵੀ ਫੇਲ ਨਾ ਕਿਤੇ ਹੋ ਜਾਈਏ, ਤੇ ਫੇਲ ਹੋਣਾ ਫਿਰ ਕੰਮ ਹੀ ਕਰਨਾ ਪੈਣਾ। ਜੇ ਮੈਂ ਫੇਲ ਵੀ ਹੁੰਦਾ ਤਾਂ ਮੈਨੂੰ ਕੰਮ ਹੀ ਕਰਨਾ ਪੈਣਾ, ਪਰ ਮੈਂ ਫੇਲ ਨਹੀਂ ਹੋਇਆ। ਮੈਂ ਹੁਣ ਤੱਕ ਆਪਦੇ ਆਪ ਨੂੰ ਪੂਰਾ ਕਾਮਯਾਬ ਸਮਝਦਾ ਜੀ, ਮੈਂ ਬਹੁਤ ਕਾਮਯਾਬ ਹੋਇਆ।
ਅੱਛਾ, ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ ਤੁਹਾਡੇ ਕੋਲ, ਕੋਈ ਬੰਦਾ ਆ ਕੇ ਮਤਲਬ ਅਸੀਂ ਟ੍ਰੇਨਿੰਗ ਲੈ ਸਕਦਾ ਖੇਤ ਦੇ ਵਿੱਚ?
ਹਾਂਜੀ ਬਾਈ ਜੀ, ਉਹ ਆ ਸਕਦੇ ਜੀ ਆਇਆਂ ਨੂੰ, ਤੇ ਕੋਈ ਫੋਨ ਤੇ ਜਿਹਨੇ ਪੁੱਛਣਾ ਉਹ ਫੋਨ ਤੇ ਪੁੱਛ, ਪਰ ਮੈਂ ਇਹ ਸਲਾਹ ਦਿੰਦਾ ਵੀ ਜਿਹੜਾ ਨਵਾਂ ਬੰਦਾ ਉਹ ਹੁਣ ਗਰਮੀ ਵਾਲੇ ਫੁੱਲ ਨਾ ਲਾਵੇ, ਕਿਉਂ ਗਰਮੀ ਵਾਲੇ ਫੁੱਲ ਦੀ ਕੇਅਰ ਬਹੁਤ ਜ਼ਿਆਦਾ ਕਰਨੀ ਪੈਂਦੀ। ਅੱਗੇ ਸਤੰਬਰ ਅਗਸਤ ਦੇ ਵਿੱਚ ਮੇਰੇ ਨਾਲ ਸੰਪਰਕ ਕਰੇ, ਉਹਨਾਂ ਨੂੰ ਮੈਂ ਸੈੱਲਾਂ ਦੀ ਪਨੀਰੀ ਦੇ ਦੂੰਗਾ ਤੇ ਉਹ ਉਹਨਾਂ ਨੂੰ ਮੈਂ ਬਜਾ ਦੂੰਗਾ। ਜਿਹੜਾ ਕੋਈ ਹੁਣ ਲਾਉਣਾ ਚਾਹੁੰਦਾ ਉਹਨੂੰ ਪਨੀਰੀ ਮੰਗਾ ਦੂੰਗਾ, ਪਰ ਹੁਣ ਥੋੜ੍ਹਾ ਔਖਾ ਰਹੂ ਨਾ ਗਰਮੀ ਕਰਕੇ।
ਸੋ ਇਹ ਸੀ ਸਾਡੇ ਨਾਲ ਅਮਨ ਸ਼ਰਮਾ, ਜਿਨ੍ਹਾਂ ਨੇ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਆਪਣੇ ਜਿਹੜੇ ਐਸ਼ ਆਰਾਮ ਛੱਡ ਕੇ ਜਿਹੜਾ ਦੁਬਾਰਾ ਫਿਰ ਧਰਤੀ ਨਾਲ ਜੁੜੇ ਹੋਏ ਨੇ। ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ, ਤੇ ਇਹਨਾਂ ਨੇ ਆਪਣਾ ਸਕਰੀਨ ਤੇ ਨੰਬਰ ਵੀ ਬੋਲ ਦਿੱਤਾ, ਲਾਈਵ ਦੇ ਵਿੱਚ ਨੰਬਰ ਇਹਨਾਂ ਨੇ ਬੋਲ ਦਿੱਤਾ ਵੀ ਜਿਹਨੇ ਕਿਸੇ ਨੇ ਖੇਤੀ ਦੀ ਇਸ ਤਰ੍ਹਾਂ ਕਾਸ਼ਤ ਕਰਨੀ ਹੋਵੇ ਫੁੱਲਾਂ ਦੀ ਤਾਂ ਉਹ ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ। ਮੈਂ ਗੁਰਪ੍ਰੀਤ ਸਿੰਘ ਔਲਖ, ਮੇਰੇ ਨਾਲ ਕੈਮਰਾਮੈਨ ਮੋਹਰ ਗਿੱਲ ਦੀ ਵਿਸ਼ੇਸ਼ ਰਿਪੋਰਟ।
ਆਹ ਸਾਰੀਆਂ ਡੋਡੀਆਂ ਬਣੀ ਜਾਂਦੀਆਂ, ਜਿਵੇਂ ਆਹ ਹੈ।
ਇਹ ਸ਼ਰਮਾ ਜੀ ਮਤਲਬ ਕੱਦ ਇਹਨਾਂ ਦਾ ਹੋਰ ਕੱਦ ਵਧੂਗਾ।
ਇਹ ਸਾਰੀਆਂ ਨਹੀਂ ਵਧੂਗਾ ਕੱਦ, ਕੱਦ ਵਧੂਗਾ ਨਾ।
ਇਹ ਅੱਛਾ, ਜਿਹੜੇ ਤੁਸੀਂ ਕਹਿ ਰਹੇ ਸੀ ਵੀ ਮਤਲਬ ਗਰਮ ਵਾਲੇ ਸੀ ਵਾਲੇ,
ਹਾਂ, ਇਹ ਗਰਮੀ ਵਾਲਾ, ਇਹਦਾ ਅਜੇ ਤੜਾਈ ਸ਼ੁਰੂ ਕਰਨੀ ਅਸੀਂ।
ਫੁੱਲ ਇਹਦਾ ਵੀ ਕਿੱਡਾ ਹਨਾ ਮੋਟਾ ਦਾ ਫੁੱਲ ਵੀ,
ਹਾਂ, ਇਹਦੀ ਜਿਹੜੀ ਲਵਾਈ ਹੈ ਨਾ,
ਫੁੱਲ ਕਿੱਡਾ ਮੋਟਾ ਯਾਰ, ਗੰਦਮਾ ਗੰਦਮਾ ਹੈ।
ਹਾਂ ਇਹਦੀ ਲਵਾਈ ਹੈ ਇਹ 27 ਅਪ੍ਰੈਲ ਜਨਵਰੀ ਦੀ ਹੋਈ ਵੀ ਹੈ। 1 ਮਾਰਚ 1 ਅਪ੍ਰੈਲ ਨੂੰ ਇਹ ਤੜਾਈ ਸ਼ੁਰੂ ਕਰਨੀ ਹੈ ਅਸੀਂ। ਉਦੋਂ
ਨਹੀਂ ਹੁਣ ਜਿਵੇਂ ਮਤਲਬ ਵੀ ਗਰਮੀ ਹੈ, ਹੁਣ ਇਹਨੂੰ ਪਾਣੀ ਪੂਣੀ ਦੀ ਲੋੜ ਨਹੀਂ ਇਹਨੂੰ?
ਨਹੀਂ ਪਾਣੀ ਲੱਗਦਾ ਬਾਈ ਜੀ, ਆ ਪਰਸੋਂ ਚੌਥੀ ਲਾਇਆ, ਹਜੇ ਗਿੱਲ ਹੋਊਗੀ ਇਹ ਤਾਂ ਆਪਾਂ ਨੂੰ ਉੱਪਰੋਂ ਵੇਖ ਸੁੱਕਾ ਲੱਗਦਾ। ਤੇ ਹਾਂ ਸਲਾਬ ਹੈਗੀ ਆ।
ਅੱਛਾ, ਅੰਦਰ ਤਾਂ ਸਲਾਬ ਮਤਲਬ ਉਹ ਜਿਹੜੀ ਜਾਂਦੀ ਉਹ ਠੀਕ ਆ, ਵੱਟਾਂ ਰਾਹੀਂ ਸਲਾਬ ਜਾਂਦੀ।
ਹਾਂ, ਬਾਹਲਾ ਵੀ ਪਾਣੀ ਨਹੀਂ ਥੋੜ੍ਹਾ ਚੜਾ ਕੇ ਪਾਣੀ ਲਾਵਾਂਗੇ ਫੇਰ ਥੋੜ੍ਹਾ ਜ਼ਿਆਦਾ ਗਰੋਥ ਹੁੰਦੀ ਹੈ ਇਹਦੀ। ਹਜੇ ਤਾਂ ਇਹ ਗਿੱਲਾ ਗਿੱਲ ਪਈ ਹੈ ਇਹਦੀ।
ਹੂੰ।
ਉਹ ਗੁਲਾਬ ਲਾਏ ਬਾਈ ਜੀ ਮੈਂ ਸੜਕ ਦੇ ਨਾਲ ਨਾਲ ਨਾ, ਉਹ ਤੁਹਾਨੂੰ ਦਿਖਾਉਣਾ, ਉੱਥੇ ਦੋ ਤਿੰਨ ਫੁੱਲ ਵੀ ਨਿਕਲੇ ਵੇ ਆ। ਫੁੱਲ ਉਹ ਵੇ, ਉਹ ਵੇ ਫੁੱਲ ਨਿਕਲੇ ਵੇ ਆ। ਸਾਰਾ ਗੁਲਾਬ ਲਾਇਆ ਹੋਇਆ, ਆਹ ਗੁਲਾਬ ਇਹ ਤਾਂ 3-3 ਫੁੱਟ ਤੇ ਲਾਇਆ ਹੋਇਆ।
ਏਦਾਂ ਨਹੀਂ ਗੁਲਾਬ
ਆਹ ਡੇਕਾਂ ਲਾਈਆਂ ਬਈ ਜੀ, ਇਹ ਸਿਰਫ ਛਾਂ ਤੇ।
ਹਾਂ, ਗੁਲਾਬ ਨੂੰ ਛਾਂ ਰੱਖਣਾ ਸੀ।
ਗੁਲਾਬ ਨੂੰ ਲਾ ਲਓ, ਲੋਕਾਂ ਨੂੰ ਲਾ ਲਓ ਜੀ, ਕੋਈ ਆ ਕੇ ਖੜ।
ਨਹੀਂ, ਗੁਲਾਬ ਦੇ ਫੁੱਲ ਵੀ ਆਪਾਂ ਧੁੱਪੇ ਦੀ ਕਾਸ਼ਤ ਕਰ ਸਕਦੇ, ਕੋਈ ਪ੍ਰੋਬਲਮ ਤਾਂ ਨਹੀਂ ਕੋਈ?
ਹਾਂ ਧੁੱਪ ਨਹੀਂ ਇਹਦੀ ਕੋਈ ਪ੍ਰੋਬਲਮ ਨਹੀਂ, ਜਿੰਨੇ ਧੁੱਪ ਹੈ ਉਹਨੂੰ ਜ਼ਿਆਦਾ। ਆਹ ਵੇ ਹੁਣ ਆਹ ਗੁਲਾਬ ਦੇ ਫੁੱਲ ਹੈ, ਆਹ ਵੇ ਇਹ ਹੁਣ ਇਹ ਹਜੇ ਲਾਇਆ ਨੂੰ 2-3 ਮਹੀਨੇ, 2 ਕੁ ਮਹੀਨੇ ਹੋਏ ਇਹਨੂੰ।
ਹੂੰ ਹੂੰ
ਇਹ ਗਾਂਹ ਵਾਲੇ ਸੀਜ਼ਨ ਨੂੰ ਇਹਨੇ ਐਡਾ ਫੁੱਲ ਹੋ ਜਾਣਾ ਜੀ। ਇਹ ਮੁੜ ਕੇ ਕਲਮਾਂ ਕੱਟਾਂਗੇ ਅਸੀਂ, ਇਹ ਬਹੁਤ ਜ਼ਿਆਦਾ ਵੱਧ ਜਾਂਦਾ ਸਮਾਨ ਇਹਦਾ। ਆਹ ਵੇਖੋ ਨਿੱਕਾ ਜਿਹਾ ਬੂਟਾ, ਦੋ ਫੁੱਲ ਤੇ ਕਿੱਡੇ ਕਿੱਡੇ ਲੱਗੇ ਵੇ ਜੀ।
ਹਾਂਜੀ, ਬਹੁਤ ਛੋਟਾ ਬੂਟਾ ਨਾ
ਇਹਨਾਂ ਫੁੱਲਾਂ ਨੇ ਵਧਣਾ ਅੱਗੇ। ਇਹਨਾਂ ਫੁੱਲ ਜਿੰਨੇ ਜਿਵੇਂ ਤੜਾਈ ਕਰਾਂਗੇ, ਕਿਉਂਕਿ ਹੁਣ ਜਿੰਨਾ ਇਹਦੇ ਵਿੱਚ ਬੂਟੇ ਜਾਨ ਹੈ ਉਹ ਇਹੀ ਫੁੱਲ ਲਈ ਜਾਂਦੇ ਆ ਜਿਹੜੇ ਵੱਡੇ ਹੋ ਗਏ। ਆਹ ਸਾਰਾ ਮੇਰਾ ਗੁਲਾਬ ਲਾਇਆ ਵਾ, ਇੱਧਰ ਵੀ ਤੇ ਪਿੱਛੇ ਵੀ ਸਾਰਾ ਨਾ ਗੁਲਾਬ ਹੈ, ਗਾਂ ਵਾਲਾ ਵੀ ਹੈ।
ਗੰਦਮਾ ਫੁੱਲ ਆਵੇ ਗਾਂ ਨਿੱਕੇ ਨਿੱਕੇ ਪੌਦੇ, ਨਿੱਕੇ ਨਿੱਕੇ ਗੰਦ ਨੇ ਕਿੱਡੇ ਕਿੱਡੇ ਫੁੱਲ ਹੋਏ ਪਏ। ਇਹਨਾਂ ਨੇ ਹੋਰ ਵੀ ਅੱਗੇ ਕੱਦ ਵਧਣਾ ਬਾਈ ਜੀ ਦੇ। ਚਲ ਹੁਣ ਸਾਡਾ ਪਿੱਛੇ ਬੈਕ ਵਿਖਾ ਦਈਏ। ਅਮਨ ਉਂਗਲ ਉਂਗਲ ਐਂ
ਤੇ ਉਹ ਸਾਰਾ ਉਦਣਾ ਹੈਗਾ, ਸਾਰਾ ਆਪਣਾ ਹੀ ਹੈ।
ਆਪਣਾ ਹੀ ਆ।
ਚਲੋ ਆਹੀ ਆ, ਉਹ ਸਾਰਾ ਮੇਰਾ ਗੁਲਾਬ ਲਾਇਆ ਵਾ ਕਣਕ ਦੇ ਉਰਲੇ ਪਾਸੇ ਫੁੱਲਾਂ ਦੇ ਨਾਲ ਨਾ, ਉਹ ਉੱਥੋਂ ਤੱਕ ਆਹ ਮੈਂ ਵਿਹਲਾ ਛੱਡਤਾ ਸੀਗਾ।
ਮਤਲਬ ਇਹ ਸਾਰਾ ਇੰਨਾ ਉੱਥੇ ਦੀ ਇਹ ਸਾਰੀ ਹੈਗੀ।
ਹਾਂ, ਇਹ ਕਿੱਲਾ।
ਕਿੱਲਾ।
ਚਾਰ ਕਨਾਲਾਂ ਮੇਰੇ ਉਹ ਹੈ ਤੇ ਚਾਰ ਕਨਾਲਾਂ ਆਹ ਹੋ ਗਈ।
ਚਾਰ ਕਨਾਲ ਜਿਹੜੇ ਫੁੱਲ ਉੱਗੇ ਹੋਏ ਤੇ ਚਾਰ ਕਿੱਲਾ।
ਉਹ ਕਿੱਲਾ ਹੈ, ਲੰਮਾ ਕਣਕ ਵਾਲਾ।